ਦੇ ਦਿੱਤੇ ਦੋ ਦਿਨਾਂ ਤੋਂ ਪੰਜਾਬ ਦੇ ਹਿੱਸੇ ਦੇ ਵਿੱਚ بارش ਜਿਹੜੀ ਪਈ ਹੈਗੀ ਹੈ ਸੋ ਇਹ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਮੌਸਮ ਰਹਿਣ ਦੇ ਸਕਦੇ ਹੈ ਜੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਜਿਹੜੀ ਲਾਈਟ ਟੂ ਮੋਡਰੇਟ بارش ਆਬਜ਼ਰਵ ਕੀਤੀ ਗਈ ਹੈ ਕਿਉਂਕਿ ਜਿਹੜਾ ਡਬਲਯੂ ਡੀ ਸਿਸਟਮ ਦਾ ਇੰਪੈਕਟ ਬਣਿਆ ਹੋਇਆ ਸੀ اور ਹੁਣ ਅੱਜ ਔਰ ਕੱਲ ਕੰਡੀਸ਼ਨਸ ਆਲਮੋਸਟ ਕਲੀਅਰ ਐਂਡ ਦੀ ਪ੍ਰੈਡਿਕਸ਼ਨ ਹੈ ਬਟ ਇੱਕ ਸਿਸਟਮ ਦਾ ਇਫੈਕਟ ਅਸੀਂ ਫੇਰ ਦੇਖ ਰਹੇ ਹਾਂ ਸੋ 18 ਤੋਂ 20 ਤਰੀਕ ਦੇ ਵਿੱਚ ਫੇਰ ਜਿਹੜਾ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਲਾਈਟ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਤੋਂ ਬਿਨਾਂ ਲਾਈਟਨਿੰਗ ਥੰਡਰਿੰਗ ਜਾਂ ਫਿਰ ਤੇਜ਼ ਹਵਾਵਾਂ ਵਾਲੇ ਜਿਹੜੀਆਂ ਉਹ ਵੀ ਚੱਲ ਸਕਦੀਆਂ ਮੈਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਰਹੂਗਾ ਹਰ ਥਾਂ ਤੇ ਲੱਗਦਾ ਵੀ ਜੀ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ بارش ਜ਼ਿਆਦਾ ਹੈਵੀ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਲਾਈਟ ਰੇਨ ਹੀ ਹੋ ਸਕਦੀ ਹੈ ਬਟ ਤੇਜ਼ ਹਵਾਵਾਂ ਲਾਈਟਨਿੰਗ ਔਰ ਥੰਡਰ ਦੇ ਡਿਵੈਲਪਮੈਂਟ ਜਿਹੜੀ ਉਹ ਜ਼ਰੂਰ 18 ਤੋਂ 20 ਦੇ ਵਿੱਚ ਹੋ ਸਕਦੀ ਹੈ ਮੈਮ ਟੈਂਪਰੇਚਰ ਜਿਹੜੇ ਆ ਉਹ ਲੱਗਦਾ ਵੀ ਆਉਣ ਵਾਲੇ ਦਿਨਾਂ ਚ ਫਿਰ ਜਦੋਂ ਬਾਰਿਸ਼ ਵਾਲਾ ਮੌਸਮ ਬਦਲੇਗਾ ਉਦੋਂ ਕੀ ਤਾਂ ਹੋਰ ਘਟੇਗਾ ਜੀ ਅੱਜਕੱਲ ਵੀ ਜੇ ਅਸੀਂ ਦੇਖੀਏ ਕਿਉਂਕਿ ਹਲੇ ਇਫੈਕਟ ਜਿਹੜਾ ਪਿਛਲੇ ਸਿਸਟਮ ਦਾ ਹੈ ਸੋ ਉਹਦੇ ਕਰਕੇ ਟੈਂਪਰੇਚਰ ਕੰਡੀਸ਼ਨਸ ਫਿਲਹਾਲ ਵੀ ਜਿਵੇਂ ਕੱਲ ਦਾ ਜੋ ਮੈਕਸਿਮਮ ਟੈਂਪਰੇਚਰ 32.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 35.3 ਡਿਗਰੀ ਸੈਂਟੀਗ੍ਰੇਡ ਸੀ ਸੋ ਲਗਭਗ 2.5 ਡਿਗਰੀ ਸੈਂਟੀਗ੍ਰੇਡ ਜਿਆ ਨਾਰਮਲ ਤੋਂ ਇਹ ਨੀਚੇ ਰਿਕਾਰਡ ਕੀਤਾ ਗਿਆ ਇਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 18.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 18 ਡਿਗਰੀ ਸੈਂਟੀਗ੍ਰੇਡ ਹੈ ਸੋ ਲਗਭਗ ਪੁਆਇੰਟ 4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਡਬਲਯੂ ਡੀ ਸਿਸਟਮ ਆਲਰੇਡੀ ਮੂਵ ਹੋਇਆ ਉਹਦਾ ਹਲੇ ਥੋੜਾ ਇਫੈਕਟ ਹੈ ਉਹਦੇ ਕਰਕੇ ਜਿਹੜਾ ਕੱਲ ਦਾ ਡੇ ਟਾਈਮ ਟੈਂਪਰੇਚਰ ਸੀ ਨਾਰਮਲ ਤੋਂ ਘੱਟ ਰਿਕਾਰਡ ਕੀਤਾ ਸੋ ਆਉਣ ਵਾਲੇ ਦਿਨਾਂ ਵਿੱਚ ਵੀ ਕਿਉਂਕਿ ਡਬਲਯੂ ਡੀ ਸਿਸਟਮ ਦਾ ਇਫੈਕਟ ਰਹਿਣ ਵਾਲਾ ਹੈ ਸੋ ਉਹਦੇ ਕਰਕੇ ਫਿਲਹਾਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਹਲੇ ਬਣੇ ਰਹਿ ਔਰ ਉਹਦੇ ਤੋਂ ਬਾਅਦ ਜਦੋਂ ਕੰਡੀਸ਼ਨਸ ਕਲੀਅਰ ਹੋ ਜਾਂਦੀਆਂ ਨੇ ਫਿਰ ਜਿਹੜਾ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਰਾਈਸ ਸੀ ਆਬਜ਼ਰਵ ਕਰ ਸਕਦੇ ਆ ਮੈਮ ਜਿਵੇਂ ਵੀ ਦੇਖਿਆ ਕਿ ਪਿੰਡ ਜਿਹੜੇ ਆ ਉਹ ਕਈ ਖਾਵਾ ਦੇ ਬਿੜੇਮਾਰੀ ਵੀ ਹੋਈ ਹੈ ਤੇ ਬਾਰਿਸ਼ ਵੀ ਜਿਹੜੀ ਹੈ ਕਾਫੀ ਭਾਰੀ ਹੋਈ ਹੈ ਉਹ ਕਿਤੇ ਕਿਤੇ ਕੜਕਾ ਜਿਹੜੀ ਆ ਬਹੁਤ ਨੁਕਸਾਨੀ ਅਗਿਆਰ ਸੋ ਜਿਹੜਾ ਹੁਣ ਅਗਲਾ ਡਬਲੂ ਡੀ ਸੁਵਾਰਿਆ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਹਦਾਇਤਾਂ ਹੈਗੀਆਂ ਨੇ ਤੇ ਲੱਗਦਾ ਵੀ ਨੁਕਸਾਨ ਜਿਹੜਾ ਹੋਰ ਜੀ ਆਨਵਾਰੇ ਦਿਨਾਂ ਦੇ ਵਿੱਚ ਵੀ ਕਿਉਂਕਿ ਜਿਹੜਾ ਡਬਲੂ ਡੀ ਸਿਸਟਮ ਦਾ ਥੋੜਾ ਇਫੈਕਟ ਹੈ ਉਹਦੇ ਨਾਲ ਲਾਈਟਨਿੰਗ ਵੀ ਹੋ ਸਕ ਔਰ ਜਿਹੜੀ ਥੰਡਰਿੰਗ ਵੀ ਹੋ ਸਕਦੀ ਹੈ ਲਾਈਟ ਰੇਨ ਕਿਤੇ ਕਿਤੇ ਹੋ ਸਕਦੀ ਹੈ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਕਿਉਂਕਿ ਹੁਣ ਜਿਹੜੀ ਕ੍ਰੌਪ ਮੈਚੂਰ ਹੋ ਚੁੱਕੀ ਹੈ ਹਾਰਵੈਸਟਿੰਗ ਉਹਦੀ ਸਟਾਰਟ ਹੋ ਚੁੱਕੀ ਹੈ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜ਼ਰੂਰ ਕ੍ਰੌਪ ਨੂੰ ਨੁਕਸਾਨ ਕਰਦੀਆਂ ਨੇ ਸੋ ਫਾਰਮਰਸ ਨੂੰ ਸੇਹੀ ਸਲਾਹ ਦੇ ਸਕਦੇ ਹਾਂ ਕਿ ਵੜੀਆਂ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਤੁਸੀਂ ਜਿਹੜਾ ਹਾਰਵੈਸਟਿੰਗ ਆਪਰੇਸ਼ਨ ਨੂੰ ਪਲਾਨ ਕਰੋ ਜਦੋਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੀ ਪ੍ਰੈਡਿਕਸ਼ਨ ਹੋਵੇ ਤਾਂ ਹਾਰਵੈਸਟਿੰਗ ਥੋੜੀ ਵਿਧ ਹੋਲਡ ਕਰ ਦੇਣੀ ਚਾਹੀਦੀ ਹੈ ਇਹਨਾਂ ਤੋਂ ਬਾਅਦ ਹੀ ਹਾਰਵੈਸਟਿੰਗ ਕਰਨੀ ਚਾਹੀ ਤਾਕੇ ਜਿਹੜਾ ਪ੍ਰੋਡਿਊਸ ਨੂੰ ਉਹਦੀ ਕੁਆਂਟੀਟੀ ਆ ਕੁਆਲਿਟੀ ਨੂੰ ਇਹਦਾ ਜ਼ਿਆਦਾ ਨੁਕਸਾਨ ਨਾ ਹੋ ਸਕੇ